ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਆ ਵੀ ਰੋਹਨ ਤਮਾਨ ਬੋਲੂ ਮਜੀਠੀਏ ਬਾਰੇ ਬੱਚਾ ਉਹ ਮੈਂ ਬੋਲਦਾ ਨਹੀਂ ਉਹ ਤਾਂ ਸਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਹੈ ਉਹ ਤਾਂ ਨਾਪੇ ਆ ਨਾਪੇ ਜਾ ਕੇ ਕਰਿਆ ਉਹ ਉਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਛ ਕਰਦਾ ਨਹੀਂ ਪਰ ਮੈਂ ਇੰਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ ਚ ਚਿੱਟੇ ਰੰਗਦੇ 70 ਪਿਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗਿਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੈ ਇੱਥੇ ਸਜ਼ਾ ਮਿਲੂ ਭੁਗਤੀ ਜੋ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਅਦਾਲਤਾਂ ਦਾ ਬਾਕੀ ਕਮ ਕੋਰਟਾਂ ਦਾ ਉਕਤੀ ਜਾ ਕਬੀਰ ਆ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ ਜੋ ਕਰਨਗੇ ਸੋ ਕਰਨਗੇ ਤੂੰ ਕਹ ਬੈ ਦਸ ਜਿੱਤੇ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਿਆ ਹੁੰਦਾ ਜਿੱਤੇ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇਦੇ ਅੰਦਰ ਭਾਈ ਪਰ ਐ ਮੁੱਛਾਂ ਨਹੀਂ ਚਲਦੀਆਂ ਵੀ ਤੋਰੀਆਂ ਚੀਕਾਂ ਕੜਾ ਦਾਂਗੇ ਫਲਾਨਾ ਕਰਦਨ ਵਾਹਿਗੁਰੂ ਪ੍ਰਮਾਤਮਾ ਬڑے-ਬڑے ਆਏ ਚੀਕਾਂ ਵਾਲੇ ਤੇ ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਮਿਲ ਗਿਆ ਠੀਕ ਸਮਾਨਾ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾ ਤੇਰੀ ਉਮਰ ਲੋਕਗੀਤ ਜਿਹੀ ਹੋਵੇ ਫੋਕ Song ਕਿ ਤੇਰੀ ਉਮਰ ਲੋਕਗੀਤ ਜਿਹੀ ਹੋਵੇ ਲੋਕਗੀਤ ਦੀ ਕੋਈ ਉਮਰ ਨਹੀਂ ਹੁੰਦੀ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ ਤੇਰੀ ਉਮਰ ਲੋਕ ਇੱਦਿ ਜਿੜੀ ਹੋਵੇ ਜੇ ਕਿਸੇ ਨੂੰ ਵੱਤ ਦੁਆ ਦੇਣੀ ਹੋਵੇ ਤਾਂ ਏਦੋਂ ਵੱਡੀ ਕੋਈ ਵੱਤਵਾ ਨਹੀਂ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ ਰਸੂਲ ਹਮਜ਼ਾ ਤੌਬ ਨੇ ਵੀ ਇਹੀ ਲਿਖਿਆ ਮੇਰਾ ਦਾਬਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ ਮਾਂ ਬੱਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ ਜੀ ਪੰਜਾਬੀ ਆ ਅਸੀਂ ਤਾਂ ਪੰਜਾਬ ਰਹਿਣ ਵਾਲਿਆਂ ਨੂੰ ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜਨ ਵਾਲੇ ਲੋਕ ਆ ਤੇ ਸਾਨੂੰ ਕੋਈ ਮਤਲਬ ਐ ਕਰ ਜੂਆ ਵੀ ਤੂੰ ਆਉਣਾ ਕਰ ਤੂੰ ਹੋਣਾ ਕਰ ਤੂੰ ਆ ਨਾ ਕਰ ਐ ਕਿੰਨੇ ਕਰ ਸੋਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ ਪੰਜਾਬ ਜਰਨੈਲਾਂ ਦਾ ਕਰਨੈਲਾਂ ਦਾ ਪੰਜਾਬ ਸੀ ਪੰਜਾਬ ਗਿੱਦਿਆਂ ਭੰਗੜਿਆਂ ਦਾ ਪੰਜਾਬ ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ ਅੱਜ ਪੰਜਾਬ ਠੀਕ ਆ ਨਾ ਪੰਜਾਬ ਚਿੱਟੇ ਦਾ ਪੰਜਾਬ ਆ ਬਣਾ ਕੇ ਰੱਖਤਾ ਸਾਨੂੰ ਯੁੱਧ ਛੇੜ ਲਿਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ ਥੋੜਾ ਪਲੈਨਿੰਗ ਕਰਨੀ ਪੈਂਦੀ ਪਲੈਨਿੰਗ ਤੇ ਟਾਈਮ ਲੱਗ ਗਿਆ ਪਰ ਜਿਹੜਾ ਜੁੱਧ ਛੇੜ ਲਿਆ ਨਾ ਹੁਣ ਹੁਣ ਇਹ ਹੱਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ ਇਹ ਜੁੱਧ ਨਸ਼ੇ ਵਿਰੁੱਧ ਜਿਹੜਾ ਨਾ ਇਹ ਜਿੱਤ ਕੀ ਹਟਣਾ ਬਸ ਜਿੱਤਣਾ ਹੈ ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾ ਦੇਣਾ ਤੇ ਪੰਜਾਬ ਪੰਜਾਬੀ ਤਾਂ ਜੀ ਆਏ ਨੇ ਫਲਾਉਣਾ ਨੇ ਤੁਮ ਕੋ ਨਹੀਂ ਫਿਲਮਾਂ ਫਲਮਾਂ ਬਣ ਲੱਗੀਆਂ ਸੀ ਸਾਡੇ ਤੇ ਹੁਣ ਪੰਜਾਬ ਦੀਆਂ ਫਿਲਮਾਂ ਬਣਣ ਗਈਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ ਨਾ ਕਿ ਡਿੱਗਦੇ ਟੈਂਦੇ ਪੰਜਾਬੀ ਨੋ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਾਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਤੂੰ ਜ਼ਮੀਨ ਰੱਖੋ ਉਹ ਲੋਗਣਗੇ ਇੱਥੇ ਐਸੀ ਧਰਤੀ ਤੇ ਜਿਉਂਦੇ ਵਸਦੇ ਰੋ ਆਪਾਂ ਨੂੰ ਅਸੀਸਾਂ ਕਿਹਦੀ ਮਿਲਦੀਆਂ ਨੇ ਮਾਂ ਪਿਓ ਤੋਂ ਜਾਂ ਆਪਕੇ ਤੇ ਰਿਸ਼ਤੇਦਾਰਾਂ ਤੇ ਜਿਉਂਦਾ ਵਸਦਾ ਰਹ ਭਾਈ ਜਿਉਂਦਾ ਵਸਦਾ ਜਿਉਂਦਾ ਵੀ ਰਹੇ ਲੰਬੀ ਉਮਰ ਤੇ ਵਸਦਾ ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਮੰਗਦੀਆਂ ਉਹ ਮਾਤਾ ਨੇ ਆਖਿਆ ਰੱਬ ਐ ਇੱਕੋ ਵਾਰ ਜੀ ਮੰਗਣਾ ਪੈਣਾ ਪਰ ਮੇਰੇ ਮੂਰੀ ਤਾਂ ਮੰਗਾਂ ਹੀ ਬਹੁਤ ਜ਼ਿਆਦਾ ਨੇ ਪਰ ਇੱਕੋ ਮੰਗ ਜੀ ਮੰਗ ਉਹ ਕਹਿੰਦੀ ਮੈਂ ਸੋਨੇ ਦੀ ਮਧਾਨੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ ਲੱਸੀ ਪਿਉਂਦੀ ਦੇਖਾਂ ਕੀ ਮੰਗੀ ਉਹ ਸੋਨਾ ਵੀ ਮੰਗੀ ਘਰ ਵਾਸਤੇ ਦੁੱਧ ਵੀ ਮੰਗੀ ਪੋਤਾ ਵੀ ਮੰਗੀ ਇੱਕੋ ਮੰਗ ਚ ਸਾਰਾ ਕੁਝ ਮੰਗੀ ਉਹ ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ ਕੁਝ ਸਪੈਸ਼ਲ ਡਾਕਟਰ ਸਬ ਬੱਚੇ ਹੁੰਦੇ ਹਨ ਹੈਨਾ ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ ਚ ਹੈਨਾ ਤੇ ਆਮ ਤੌਰ ਤੇ ਪਹ ਹਸ ਪਹਿਨੇ ਉਹਨਾਂ ਦੀਆਂ ਐਕਟੀਵਿਟੀਜ਼ ਤੇ ਐਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ ਨੇ ਆਪਾਂ ਤਮਾਨ ਕੇਜਰੀਵਾਲ ਜਿੰਦਾਬਾਦ ਲੋਕਾਸ ਮੈਂ ਕਿਹਾ ਹੱਸੇ ਕੇ ਕੱਲ ਸਾਡੇ ਪਿੰਡ ਦਾ ਕਮਲ ਆਇਆ ਤੇ ਕਮਲ ਨਹੀਂ ਕੋਈ ਗੱਲ ਨਹੀਂ ਤੁਸੀਂ ਸਟੇਟ ਤੇ ਵਜੋ ਸਟੇਟ ਤੇ ਬੁਲਾਇਆ ਮੈਂ ਫੋਟੋ ਖਚਾਈ ਮੈਂ ਕਿਹਾ ਗੱਲ ਸੁਣੋ ਹੱਸਿਆ ਨਾ ਕਰੋ ਮਜ਼ਾਕ ਨਾ ਲਾਇਆ ਕਰੋ ਕੀ ਪਤਾ ਰੱਬ ਕਿਹੜਿਆਂ ਰੰਗਾਂ ਚ ਰਾਜੀ ਆ ਰੱਬ ਆਪ ਥੋੜੀ ਹੋਂ ਨਾ ਹੁੰਦੇ ਕੀ ਪਤਾ ਕਿਹਦੇ ਚ ਰੱਬ বাসਦਾ ਹੋਵੇ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿੱਥੇ ਕਰਦਾ ਇਹ ਦਿਨ ਫੋਟੋ ਬਚਾ ਲੋ ਇਹਨੂੰ ਪਿਆਰ ਕਰੋ ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ ਐਮਬੀਬੀਐਸ ਦੀ ਜਾਦੂ ਕੀ ਜੱਪੀ ਉਹ ਇੱਕ ਸਵੀਪਰੀ ਸੀ ਨਾ ਜਿਹਨੇ ਠੀਕ ਕਰਦੇ ਸੀ ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ ਸਵੀਪਰ ਨੇ ਠੀਕ ਕਰਦੇ ਸੀ ਪਿਆਰ ਨਾਲ ਦੁਨੀਆ ਕਾਦੀ ਭੁੱਖੀ ਹੈ ਜੀ ਪਿਆਰ ਦੀ ਮਾਨ ਦੀ ਸਨਮਾਨ ਦੀ ਇੱਜ਼ਤ ਦੀ ਉਹ ਮਿਲ ਜੇ ਬਾਕੀ ਤਾਂ ਸਾਰੇ ਆਪ ਦੇ ਆਪ ਦੇ ਘਰੇ ਰਾਜੇ ਨੇ ਕੋਈ ਐਸੀ ਗੱਲ ਨਹੀਂ ਹੈਗੀ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ ਅੱਛਾ ਪੱਤਰਕਾਰ ਨੇ ਕੈਮਰੇ ਚੱਕਲੇ ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਆ ਦੂਜੀ ਵਾਈਡ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਰੋਹਨ ਤਮਨ ਬੋਲੂ ਮਜੀਠੀਏ ਵਰੇ ਬਚਾ ਉਹ ਮੈਂ ਬੋਲਦਾ ਨਹੀਂ ਉਹ ਸਿਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਹੈ ਉਹ ਤਾਂ ਨਾਬੇ ਆ ਨਾਬੇ ਜਾ ਕੇ ਕਰਿਆ ਉਹ ਇਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਝ ਕਰਦਾ ਨਹੀਂ ਪਰ ਮੈਂ ਇੰਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ ਚ ਚਿੱਟੇ ਰੰਗਦੇ 70 ਪਿਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਪੈਣਾ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜ਼ਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੀ ਹੈ ਇੱਥੇ ਸਜ਼ਾ ਮਿਲੂ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਹਾਲਤਾਂ ਦਾ ਬਾਕੀ ਕਮ ਕੋਟਾਂ ਦਾ ਭੁਗਤੀ ਜਾ ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕਹਿ ਬੈ ਦੱਸ ਜਿੱਦ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਵਰ ਲਿਆ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਤੇਰੇ ਅੰਦਰ ਭਾਈ ਪਰ ਐ ਮੁੱਛਾਂ ਨਹੀਂ ਚਲਦੀਆਂ ਵੀ ਤੋਰੀਆਂ ਚੀਕਾਂ ਕਢਾਵਾ ਦਾਂਗੇ ਫੁਲਾਨਾ ਕਰਦਨ ਵਾਹਿਗੁਰੂ ਪ੍ਰਮਾਤਮਾ ਬੜੇ ਬੜੇ ਆਏ ਚੀਕਾਂ ਲੇਤੇ ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਮਿਲ ਗਿਆ ਠੀਕ ਸਮਾਨਾ ਬਹੁਤ ਬਹੁਤ ਧੰਨਵਾਦੀ ਜੀ